ਸੱਚ ਤੋਂ ਟੁੱਟੇ ਹੋਏ ਪੁਰਖ ਦੀ ਸੋਬਤ ਵਿੱਚ, ਸੰਗਤ ਵਿੱਚ ਮਨੁੱਖ ਆਪਣੇ ਮਨ ਦੀ ਮੈਲ ਨੂੰ ਧੋ ਨਹੀਂ ਸਕਦਾ। ਅੰਦਰ ਪਰਿਵਰਤਨ ਨਹੀਂ ਵਾਪਰਦਾ, ਅੰਦਰ ਦਾ ਸੁਭਾਅ ਨਹੀਂ ਬਦਲਦਾ, ਕਿਉਂਕਿ ਉਹਦੀ ਸੋਬਤ ਵਿੱਚ ਔਗਣ ਵਧਣੇ ਨੇ। ਹੋਰ ਬੁਰਾਈ ਵਾਲੇ ਪਾਸੇ ਉਤਸ਼ਾਹਤ ਹੋ ਕੇ ਬੰਦਾ ਲੱਗ ਜਾਂਦਾ ਹੈ, ਹੋਰ ਔਗਣ ਜੀਵਨ ਵਿੱਚ ਆਉਣਗੇ, ਹੋਰ ਅਭਿਆਸ ਗਲਤ ਕਰਮਾਂ ਦਾ ਹੋਏਗਾ, ਮੰਦੇ ਪਾਸੇ ਵੱਲ ਰੁਚੀ ਵਧੇਗੀ, ਅਗਿਆਨ ਹੋਰ ਵਧਦਾ ਜਾਏਗਾ। ਇਸ ਵਾਸਤੇ ਸਾਕਤ ਦੀ ਸੋਬਤ ਵਿੱਚ ਬੈਠਣਾ ਇਉਂ ਹੈ ਜਿਵੇਂ ਕੋਈ ਕਾਲੇ ਰੰਗ ਦੀ ਕੰਬਲੀ ਨੂੰ ਧੋਣ ਦਾ ਯਤਨ ਕਰੇ ਤੇ ਇਹ ਸੋਚੇ ਵੀ ਇਹ ਚਿੱਟੀ ਹੋ ਜਾਏ। ਧੋਏ ਹੋਏ ਨਾ ਸੇਤ, ਸੇਤ ਰੰਗ ਦਾ ਅਰਥ ਹੁੰਦਾ ਚਿੱਟਾ। ਤੋ ਸਾਕਤ ਦੀ ਸੋਬਤ 'ਚ ਨਾ ਅੰਦਰੋਂ ਮੈਲ ਜਾਂਦੀ ਹੈ, ਨਾ ਮਨ 'ਚ ਪਰਿਵਰਤਨ ਵਾਪਰਦਾ ਹੈ, ਨਾ ਕੋਈ ਜੀਵਨ ਦੇ ਅੰਦਰ ਚੰਗਾ ਖਿਆਲ, ਉੱਤਮ ਗੁਣ ਆਉਂਦਾ ਹੈ। ਬਾਣੀ ਦਾ ਇਹ ਫੈਸਲਾ ਹੈ, ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਔਗਣ ਧੋਵੈ। ਉੱਤਮ ਸੰਗਤ ਵਿੱਚ ਹੀ ਮਨੁੱਖ ਉੱਤਮ ਬਣ ਸਕਦਾ ਹੈ। ਉੱਤਮ ਸੰਗਤ, ਚੰਗੀ ਸੰਗਤ ਮਨੁੱਖ ਦੇ ਅੰਦਰ ਗੁਣ ਪੈਦਾ ਕਰਦੀ ਹੈ ਤੇ ਔਗਣਾਂ ਤੋਂ ਮਨੁੱਖ ਨੂੰ ਬਚਾਉਂਦੀ ਹੈ, ਪ੍ਰੋਟੈਕਟ ਕਰਦੀ ਹੈ। ਤੇ ਮੰਦੇ ਆਚਰਣ ਵਾਲੇ ਮਨੁੱਖ ਦੀ ਸੋਬਤ ਵਿੱਚ ਮਨੁੱਖ ਦੇ ਅੰਦਰ ਮੰਦਾਪਨ, ਬਦੀ, ਔਗਣ, ਵਿਕਾਰ, ਪਾਪ ਕਰਨ ਦੀ ਖਿੱਚ, ਅਗਿਆਨਤਾ ਭਰੇ ਨਖਿੱਧ ਕਰਮ ਕਰਨ ਦੀ ਜੁਰਤ ਪੈਦਾ ਹੁੰਦੀ ਹੈ ਔਰ ਉਹ ਇਸ ਪਾਸੇ ਨੂੰ ਤੁਰ ਪੈਂਦਾ। ਇਸ ਲਈ ਸਾਹਿਬ ਸਤਿਗੁਰੂ ਮਹਾਰਾਜ ਨੇ ਦੋਨਾਂ ਤਰ੍ਹਾਂ ਦੀ ਸੰਗਤ ਦਾ ਪ੍ਰਭਾਵ ਸਾਡੇ ਸਾਹਮਣੇ ਰੱਖਿਆ ਵੀ ਸਾਧੂ ਦੀ ਸੰਗਤ ਵਿੱਚ ਤੁਹਾਡੇ ਅੰਦਰ ਪ੍ਰੇਮ ਦਾ ਵਾਸਾ ਹੁੰਦਾ ਹੈ ਤੇ ਪ੍ਰੇਮ ਵੱਧਦਾ ਹੈ ਪਰਮੇਸ਼ਰ ਦੇ ਨਾਲ, ਵਿਵੇਕ ਵੱਧਦਾ ਹੈ, ਗੁਣ ਵੱਧਦੇ ਨੇ, ਮਨ ਦੀ ਪਾਕੀਜ਼ਗੀ ਬਣਦੀ ਹੈ, ਮਨ ਪਵਿੱਤਰ ਹੁੰਦਾ ਹੈ। ਤੇ ਔਗਣੇ ਆਰੇ ਸਾਕਤ ਰੱਬ ਤੋਂ ਟੁੱਟੇ ਹੋਏ ਮਨੁੱਖ ਦੀ ਸੋਬਤ ਵਿੱਚ ਅੰਦਰ ਮੈਲ ਵੱਧਦੀ ਹੈ। ਜਿੰਨਾ ਮਰਜ਼ੀ ਬਾਹਰੋਂ ਕਰਮਕਾਂਡ ਬੰਦਾ ਕਰੀ ਜਾਏ, ਅੰਦਰ ਧੁੱਪਦਾ ਨਹੀਂ, ਸਾਫ਼ ਨਹੀਂ ਹੁੰਦਾ।